ਜੇ ਪਿੰਡ ਦੇ ਲੋਕਾਂ ਤੁਹਾਨੂੰ ਦੁਪੰਛੀਲਾ ਸੇਵਾ ਤੰਦਾ ਬਹੁਤ ਬਹੁਤ ਮਾਣ ਬਸੋ। ਸੁਪਨੀ ਕਰਾਂਗੇ ਕਿਵੇਂ ਦੇ ਦੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਕਰਮਜੀਤ ਸਿੰਘ ਪਿੰਡ ਚੋੜ ਦਾ ਸਰਪੰਚ। ਮੈਂ ਪਹਿਲੀ ਤੇ ਗੱਲ ਸਾਰੇ ਪਿੰਡ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਇਸ ਲਈ ਇੱਕ ਪਿੰਡ ਦਾ ਸਰਪੰਚ ਚੁਣਿਆ ਤੇ ਮੈਂ ਪਿੰਡ ਵਾਸੀਆਂ ਨਾਲ ਵਾਅਦਾ ਕਰਦਾ ਹਾਂ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਪਿੰਡ ਦਾ ਕੋਈ ਵੀ ਕੰਮ ਅਧੂਰਾ ਨਹੀਂ ਰਹਿਣ ਦਿੱਤਾ ਜਾਵੇਗਾ। ਸਾਰੇ ਕੰਮ ਨੂੰ ਪਿੰਡ ਦੇ ਪਿੰਡ ਦੇ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ ਭਾਵੇਂ ਪਿੰਡ ਦੇ ਕੋਈ ਵੀ ਕੰਮ ਹੋਵੇ ਗਰਾਊਂਡ ਗਲੀਆਂ ਨਾਲੀਆਂ ਹਰੇਕ ਚੀਜ਼ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ ਪਿਛਲੀ ਪੰਚਾਇਤ ਉਹ ਲੋਕ ਜਿਹੜੇ ਪਹਿਲਾਂ ਕੰਮ ਕਰਦੇ ਸੀ ਇਹ ਜੋ ਤੁਹਾਡੀ ਮਿਹਰੂ ਬੁੜੇ ਕਰਵਾਏ ਪਹਿਲੀ ਗੱਲ ਸਾਡੇ ਪਿੰਡ ਇੱਕ ਪਲੇ ਗਰਾਊਂਡ ਬਣਨ ਲਈ ਆ ਕੰਮ ਲਗ ਭਾਗ ਸਾਰੇ ਹੀ ਹੋਣ ਵਾਲੇ ਨੇ ਮੜੀਆਂ ਦੇ ਵਿੱਚ ਫਰਸ਼ ਪੈਣ ਵਾਲਾ ਆ ਪਲੇ ਗਰਾਊਂਡ ਬਣਨ ਲਈ ਆ ਸਾਡੇ ਪਿੰਡ ਪਾਰਕ ਬਣਨ ਲਈ ਆ ਤਾਂ ਜੋ ਅਸੀਂ ਹੁਣ ਸੋਲਿਡ ਵੇਸਟ ਬਣਾਇਆ ਹੋਇਆ ਆ ਪਿੰਡ ਵਿੱਚ ਲਾਈਟਾਂ ਲਗਵਾਈਆਂ ਨੇ ਛੱਪੜ ਦੀ ਸਫਾਈ ਕਰਾਈ ਆ ਹੁਣ ਗਾਰੀ ਜੋ ਵੀ ਕੰਮ ਨਾਲ ਨਾਲ ਸਰਕਾਰੋਂ ਹੋਣਗੇ ਅਸੀਂ ਸਾਰੇ ਕੀਤੇ ਜਾਣਗੇ ਤੁਸੀਂ ਆਮ ਦੇਖਿਆ ਹੈਗਾ ਜਦੋਂ ਬਾਹਰ ਦੇ ਪਿੰਡਾਂ ਦੇ ਜਿੰਦਾ ਇਲਾਕਿਆਂ ਲੱਗੀਆਂ ਹੁੰਦੀਆਂ ਹਾਂਜੀ ਬੁੱਟੇ ਰੱਖੇ ਹੋ ਜਾਂਦੇ ਜਦੋਂ ਜਦੋਂ ਇੱਕ ਪ੍ਰੋਜੈਕਟ ਨਹੀਂ ਇੱਕ ਸੁੰਨੀ ਪਾਰਕਿੰਗ ਨਾ ਜਦੋਂ ਸਫਾਈ ਹੁੰਦੀ ਆ ਬਾਰੇ ਬਰੀਤੀ ਆ ਤੋੱਕੇ ਦਾ ਮਦਦ ਹੁੰਦਾ ਕੋਪਣਗੇ ਹੁੰਦੀ ਹੈ ਜਦੋਂ ਲੈ ਲੱਗਦੇ ਤਾਂ ਵਧੀਆ ਦੇਖਣਾ ਜਾਂਦੀ ਹਾਂਜੀ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਵੀ ਅਜਿਹੀਆਂ ਸੁਧਰੀਆਂ ਸੌਖੀਆਂ ਨੇ ਨਹੀਂ ਪਿਛਲੀ ਪੰਚਾਇਤਾਂ ਦੇ ਵਿੱਚ ਇਹ ਸਭ ਕੁਝ ਨਹੀਂ ਹੋਇਆ ਤਾਂ ਜੋ ਅਸੀਂ ਆਉਣ ਵਾਲੇ 1-2 ਸਾਲਾਂ ਦੇ ਵਿੱਚ ਇਹ ਸਾਰੇ ਕੰਮ ਅਸੀਂ ਪੂਰੇ ਕੀਤੇ ਜਾਣਗੇ। ਸਾਡੇ ਦੁਆਲੇ ਜਿਹੜੇ ਲੋਕਾਂ ਦੇ ਉਹਨਾਂ ਦੇ ਸਤੂਕਾਰ ਨਹੀਂ ਬਣੇ ਹੁੰਦੇ ਗਲੀਪ ਘਾੜਾ ਸੱਨੇ ਪੁੰਨਦਾ। ਇਹ ਤੁਹਾਡੀ ਇਕਵਾਇ ਦੇ ਵਿੱਚ ਕੀ ਲੱਗਦਾ ਤਾਂ ਉਹ ਤੁਹਾਡੇ ਪੰਚੀ ਕੋਸ ਵਿੱਚ ਆਏ ਨੇ। ਲਗਭਗ ਸਾਰੇ ਹੀ ਬਣੇ ਹੋਏ ਨੇ। ਹਾਲ ਦੀ ਘਰੀ ਅਜੇ ਤੱਕ ਕੋਈ ਵੀ ਨਹੀਂ ਆਇਆ ਜੇ ਕੋਈ ਵੀ ਕਿਸੇ ਦਾ ਕੱਟਿਆ ਗਿਆ ਹੋਏ ਜਾਂ ਨਾ ਹੋਏ ਉਸੇ ਬਣਾ ਕੇ ਦਵਾਂਗੇ। ਜੋਤਰ ਨਸੀਆ ਬਰੋਦ ਤੋਂ 57 ਨੇ ਮਾਹਿਮ ਜੀ ਲਈਆ ਸੋ ਆਪ ਕੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇ ਜੀ ਸਾਡਾ ਪਿੰਡ ਬਿਲਕੁਲ ਨਸ਼ਾ ਦੇ ਖਿਲਾਫ ਆ ਸਾਰੀ ਪੰਚਾਇਤ ਨੇ ਅਸੀਂ ਪਹਿਲੇ ਦਿਨ ਤੋਂ ਕਿਹਾ ਕਿ ਜੇ ਕੋਈ ਨਸ਼ਾ ਕਰਦਾ ਵਾ ਨਾ ਉਹਦੀ ਜਮਾਨਤ ਕਰਾਈ ਜਾਏਗੀ ਨਾ ਉਹਦੇ ਮਗਰ ਜਾਇਆ ਜਾਏਗਾ ਤੇ ਸਾਡੇ ਪਿੰਡ ਵਿੱਚ ਕੋਈ ਵੀ ਬੰਦਾ ਨਸ਼ਾ ਨਹੀਂ ਕਰਦਾ ਨਸ਼ੇ ਤੋਂ ਰਹਿ ਤਾ ਪਿੰਡ ਸਾਡਾ ਬਿਲਕੁਲ ਜੀ ਕੋਈ ਪ੍ਰੇਸ਼ਨ ਨਹੀਂ ਕਰਦਾ ਨਹੀਂ ਨਹੀਂ ਬਿਲਕੁਲ ਸਾਫ਼ ਸੁਥਰਾ ਪਿੰਡ ਸਭ ਕੰਦੀ ਐਜੂਕੇਸ਼ਨ ਲੈ ਕੇ ਜਿਵੇਂ ਦੇਖਦੇ ਹੋ ਕਿ ਵਰਦਾ ਸਕੂਲ ਤੇ ਸਾਡੀ ਜੀਆਂ ਦਾ ਜਾਂ ਉਹਦੇ ਹੋਣੀ ਸੁਣਦਾ ਸਾਡੇ ਪਿੰਡ ਦੇ ਗ੍ਰਾਂਟ ਆਈ ਹੋਈ ਆ ਪ੍ਰੋਜੈਕਟਰ ਲੱਗੇ ਹੋਏ ਨੇ ਹਰੇਕ ਕਮਰੇ ਦੇ ਵਿੱਚ ਪ੍ਰੋਜੈਕਟਰ ਲੱਗੇ ਹੋਏ ਨੇ ਸਾਡੇ ਪਿੰਡ ਦਾ ਸਕੂਲ ਹੈ ਇਹਦਾ ਉਹਦੇ ਵਿੱਚ ਨਿਆਣੇ ਪੜਦੇ ਨੇ 60 ਤੋਂ 70 ਨਿਆਣੇ ਪੜਦੇ ਨੇ ਪ੍ਰੋਜੈਕਟਰ ਲੱਗੇ ਹੋਏ ਨੇ ਇਹ ਵਧੀਆ ਟੀਚਰ ਨੇ ਤੇ ਬਹੁਤ ਵਧੀਆ ਵਿਕਾਸ ਹੋਇਆ ਸਕੂਲ ਦਾ ਸਕੂਲ ਠੀਕ ਆ ਬਿਲਕੁਲ ਠੀਕ ਆ ਪ੍ਰੋਜੈਕਟਰ ਲੱਗੇ ਹੋਏ ਨੇ ਸਾਰੇ ਪਾਸੇ ਸੂਲਤਾਂ ਨੇ ਇੱਕ ਤਾਂ ਦੂਸਰ ਤੋਂ ਪੈਂ ਕਿਉਂ ਹੁੰਦੇ ਰਾਤ ਤੇ ਸੋ ਬਾਕੀ ਦੂਸਰ ਵਿਰਾਡੂ ਕੀ ਜਨ ਹਾਂ ਲੈਂਦੇ ਇਹ ਹੀ ਸਨੇਹ ਹੈ ਕਿ ਨਸ਼ਾ ਦੂਰ ਹੋ ਤੇ ਪਿੰਡਾਂ ਦੇ ਵਿੱਚ ਗਰਾਊਂਡ ਬਣਾਓ ਕਿ ਸਾਰੇ ਲੋਕ ਪਿੰਡਾਂ ਦੇ ਖੇਡਾਂ ਕਾਰਜਾਂ ਦੇ ਨਾਲ ਜੁੜਨਾ ਤੇ ਆਪਣੀ ਸਿਹਤ ਦਾ ਧਿਆਨ ਰੱਖਣਾ ਤੇ ਨਸ਼ੇ ਤੋਂ ਦੂਰ ਰਹਿਣਾ। ਬੱਚੇ ਕਿੱਥੇ ਲੱਡਾਂ ਪੈਣਾ ਜਿਹਾ ਇੱਕ ਆਉਂਦਾ ਕਿੰਨੇ ਵਿੱਚ ਕਿੰਦੇ ਕੱਟੇ ਪੁੰਨਾਂ ਲਾੜਾਈ ਕਿੰਨੇ ਨਾਲੋਂ ਗੋਮਪਲੇ ਸਾਡੇ ਮਹੱਲੇ ਪਿੰਡ ਚੋੜ ਦੇ ਵਿੱਚ ਚਾਰ ਘਰ ਕੱਚੇ ਸੀਗੇ ਅਸੀਂ ਚਾਰਾਂ ਦੇ ਫਾਰਮ ਭਰ ਕੇ ਦਿੱਤੇ ਹੋਏ ਨੇ ਤੇ ਇੱਕ ਜਿਹੜਾ ਪਹਿਲਾਂ ਪਾਸ ਹੋਇਆ ਪਿਆ ਸੀਗਾ ਉਹ ਸਾਡੇ ਪਿੰਡ ਬੰਦਾ ਪਿਆ ਉਹ ਗਈ ਵੀ ਧੰਗਾ ਨਹੀਂ ਜੇ ਹੀ ਉਹ ਹੋਣੇ ਬਿਲਕੁਲ ਜਿਨ੍ਹਾਂ ਦੀ ਸ਼ਤਾ ਨਹੀਂ ਪਈਆਂ ਜਾਂ ਜਿਨ੍ਹਾਂ ਦੇ ਚੌਂਦੇ ਆਹੀਂ ਉਹ ਚਾਰ ਫਾਰਮ ਆਹੀਂ ਭਰ ਕੇ ਦਿੱਤੇ ਹੋਏ ਨੇ ਤੇ ਚਾਰੇ ਚਾਰੇ ਜਦ ਵੀ ਪਾਸ ਹੁੰਦੇ ਆ ਉਹੀ ਬਣਾ ਕੇ ਦਿੱਤੇ ਜਾਣਗੇ ਉਹ ਮਰੇਗਾ ਦੇ ਵਿੱਚ ਜਿਹੜੇ ਯੂ ਬਲੋਕ ਪਾਉਂਦੇ ਆ ਉਹਨਾਂ ਨੂੰ ਜਗ੍ਹਾ ਨਹੀਂ ਦਿੱਤਾ ਜਾਂਦਾ ਸੋਸਨ ਮੀਡੀਆ ਤੇ ਦਿੱਖਾ ਹੋਏਗਾ ਜਿੰਦੋਂ ਨਹੀਂ ਜਾ ਹੀ ਨਾ ਪਾਈ ਜਾਂਦੇ ਆ ਤੁਹਾਡੀ ਵਾਈਟ ਕਿਵੇਂ ਦਿੱਖੇ ਦੇਖੋ ਜੀ ਉਸ ਮਸਲੇ ਤੇ ਐਦਾ ਆ ਕਿ ਜਿੱਦਾਂ ਲਾਈਕ ਕੋਈ ਵੀ ਪਿੰਡ ਆ ਸਾਡਾ ਪਿੰਡ ਜਿਹੜਾ ਛੋਟਾ ਪਿੰਡ ਆ ਇਹਦੇ ਵਿੱਚ ਮਰੇਗਾ ਦੇ ਵਿੱਚ ਕੰਮ ਕਰਨ ਵਾਲੇ ਬਹੁਤ ਘੱਟ ਲੋਕ ਨੇ ਇਸ ਕਰਕੇ ਕੀ ਹੁੰਦਾ ਹੈ ਕਿ ਅਸੀਂ ਦੂਸਰੇ ਲੋਕਾਂ ਦਾ ਨਾਮ ਪਾਏ ਜਾਂਦੇ ਆ ਕਿ ਉਹਨਾਂ ਵਿੱਚੋਂ ਜਿਹੜੇ ਪੈਸੇ ਕਢਵਾ ਕੇ ਉਹ ਦਿਹਾੜੀਦਾਰ ਨੂੰ ਦਿੱਤੇ ਜਾਂ ਤਾਂ ਕੰਮ ਕਰਵਾਇਆ ਜਾਵੇ ਜੇ ਕੋਈ ਚਾਹਵਾਨ ਹੈਗਾ ਸਾਡੇ ਪਿੰਡ ਦੇ ਵਿੱਚ ਨੇਰੇਗਲ ਵਿੱਚ ਕੰਮ ਕਰਨ ਵਾਸਤੇ ਅਸੀਂ ਸਾਰਿਆਂ ਨੂੰ ਖੁੱਲੀ ਆਵਾਜ਼ ਤੇ ਇਹ ਕਿ ਸਾਨੂੰ ਆਪਣੇ ਆਧਾਰ ਕਾਰਡ ਬੈਂਕ ਅਕਾਊਂਟ ਦਿਓ ਅਸੀਂ ਤੁਹਾਡੇ ਕੋਲੋਂ ਤੇਰੇ ਕਰੇ ਪੈਸੇ ਕਢਵਾਣੇ ਆ ਤਾਂ ਤੁਸੀਂ ਸਾਡੇ ਨਾਲ ਦਿਹਾੜੀਆਂ ਲਾਓ ਪਿੰਡ ਦੇ ਵਿਕਾਸ ਤੇ ਲੈ ਜਾਣ ਲੈ ਜਾਣ ਪਿੰਡ ਦੇ ਵਿਕਾਸ ਤੇ ਲੈ ਜਾਣ ਜੇ ਕੋਈ ਵੀ ਨੇਰੇਗਲ ਵਿੱਚ ਕੰਮ ਕਰਨ ਨੂੰ ਤਿਆਰ ਆ ਤੇ ਅਸੀਂ ਉਹਦੇ ਨਾਲ ਸਹਿਮਤ ਆ ਬਿਲਕੁਲ ਜੀ ਜੀ ਆਵਾਜ਼ ਵੱਲੋਂ ਦਾ ਲੈ ਦੇਖੋ ਜੀ ਸਾ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਕਿ ਸਾਡੀ ਪੰਚਾਇਤ ਦਾ ਜਿਹੜਾ ਮੇਨ ਮਕਸਦ ਆ ਸਭ ਤੋਂ ਪਹਿਲਾਂ ਪਿੰਡ ਦੇ ਵਿੱਚ ਪਲੇ ਗਰਾਉਂਡ ਸਟੇਡੀਅਮ ਬਣਾ ਕੇ ਦੇਣਾ ਬੱਚਿਆਂ ਨੂੰ ਤਾਂ ਜੋ ਬੱਚੇ ਨਸ਼ਿਆਂ ਤੋਂ ਦੂਰ ਰਹਿਣ ਖੇਡਾਂ ਨਾਲ ਜੁੜਨ ਜਿਸ ਨਾਲ ਸਾਡੇ ਪਿੰਡ ਦਾ ਸਾਡੇ ਜ਼ਿਲ੍ਹੇ ਦਾ ਸਾਡੇ ਪੰਜਾਬ ਦਾ ਦੇਸ਼ ਦਾ ਨਾਮ ਰੋਸ਼ਨ ਹੋਵੇ ਸਾਡੇ ਵਾਸਤੇ ਸਭ ਤੋਂ ਵੱਡੀ ਗੱਲ ਆ ਪਿੰਡਾਂ ਦੇ ਤੇ ਇੰਨੇ ਤੋਂ ਵੱਧ ਨਹੀਂ ਲੋਕਾਂ ਨੂੰ ਲੈ ਕੇ ਜਾਈਏ ਤਾਂ ਪਿੰਡਾਂ ਦਾ ਸਮਾਜ ਉੱਗਦਾ ਸਰਬਾਤਮਕ ਜਿੰਦ ਤੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਨਹੀਂ ਹੈ ਕਿ ਇਹਨਾਂ ਦੇ ਇਹ ਸਾਡੀ ਦੇ ਇਹੀ ਮੇਨ ਚੀਜ਼ ਹੈ ਕਿ ਕਿਤੇ ਵੀ ਕੋਈ ਲੜਾਈ ਝਗੜਾ ਹੁੰਦਾ ਆ ਉਹਨੂੰ ਪੰਚਾਇਤ ਵਿੱਚ ਬੈਠ ਕੇ ਘਰੋ ਘਰੀ ਨਿਬੇੜਿਆ ਜਾਵੇ ਗੱਲ ਬਾਤ ਨਿਕਲੇ ਹੀ ਨਾ ਤੇ ਨਾ ਥਾਣੇ ਤੱਕ ਗੱਲ ਪਹੁੰਚੇ ਕੋਈ ਵੀ ਗੱਲ ਪਿੰਡ ਦੀ ਗੱਲ ਪਿੰਡ ਹੀ ਘਰੀ ਨਿਬੇੜੀ ਜਾਵੇ ਉਹ ਸੈਂਟਰਲ ਬੋਰਡ ਨੂੰ ਵੀ ਆਪਣੀ ਗੱਲ ਸੁਣਾ ਸਕਾ ਤੋਂ ਸਭ ਤੋਂ ਉੱਤਮ ਗਰੀ ਲੋਕਾਂ ਵਾਸਤੇ ਪਿੰਡਾਂ ਹੀ ਜੰਮੀਆਂ ਕਿਤੇ ਨਾ ਕਿਤੇ ਧੜੇ ਬੰਦੀ ਹੋਈ ਅਗਰੇ ਚੈੱਕ ਅਪ ਹੋਈਦਾ ਨਹੀਂ ਉਹ ਆਜੀਤ ਸਿੰਘ ਭਾਈ ਵਿੱਚ ਕਿਹਨਾ ਬਰਾਮਾ ਦਿੱਤਾ ਹੈ ਦੇਖੋ ਜੀ ਇਹ ਗੱਲ ਆ ਤੁਹਾਨੂੰ ਜਵਾਬ ਦਿੰਦਾ ਕਿਵੇਂ ਕੀ ਤੁਸੀਂ ਕਹਿੰਦੇ ਚੈੱਕ ਕਰਾਂ ਦੀ ਗਾਰੰਟੀ ਪਹਿਲਾਂ ਕਿਹਾ ਸੀਗਾ ਉਹਨਾਂ ਵਿੱਚੋਂ ਦੋ ਤਿੰਨ ਘਰ ਨਹੀਂ ਜਿਹੜ ਸਾਡਾ ਇਸ ਮਕਸਦ ਤੇ ਕੋਈ ਗੱਲ ਨਹੀਂ ਭਾਈ ਸਾਡੇ ਨਾਲ ਕੋਈ ਬੋਲਦਾ ਨਹੀਂ ਬੋਲਦਾ ਸਰਪੰਚ ਦਾ ਕੰਮ ਉਹ ਆ ਕੇ ਕੋਈ ਬੋਲੇ ਨਾ ਕੋਈ ਹਰੇਕ ਦਾ ਬਰਾਬਰ ਦਾ ਕੰਮ ਕਰਨਾ ਤੇ ਅਸੀਂ ਰੇਟ ਇਸ ਨੂੰ ਮੁੱਖ ਰੱਖ ਕੇ ਭਾਵੇਂ ਕੋਈ ਸਾਡੇ ਨਾਲ ਸਹਿਮਤ ਹੈ ਭਾਵੇਂ ਨਹੀਂ ਸਹਿਮਤ ਅਸੀਂ ਉਹਦੀ ਹਮਾਇਤ ਕਰਦੇ ਹਾਂ ਜਿਹੜੀ ਸੁੱਖ ਸੂਲ ਸਰਕਾਰ ਵੱਲ ਆਉਂਦੀ ਆ ਉਹਨੂੰ ਮਿਲਣੀ ਚਾਹੀਦੀ ਆ ਭਾਵੇਂ ਉਹ ਕੋਈ ਵੀ ਸੁੱਖ ਸੂਲ ਹੋਵੇ ਜਿਹੜਾ ਤੁਸੀਂ ਪਿੰਡ ਦੇ ਵਿੱਚ ਹੁਣ ਪਿਆ ਕੱਲ ਦੇ ਅਧਾਰ ਤੇ ਕੰਮ ਕਰਾਉਣ ਨੂੰ ਜਾਇਜ਼ ਲੋੜੀ ਦਾ ਜਿਹੜਾ ਪਿੰਡ ਨੂੰ ਸੁੱਖ ਸੂਲ ਦਾ ਪ੍ਰਬੰਧ ਹੋਵੇ ਜੀ ਸਭ ਤੋਂ ਪਹਿਲਾਂ ਤਾਂ ਆਪਾਂ ਪਿੰਡ ਦੇ ਛੱਪੜ ਜਿਹੜਾ ਓਵਰਫਲੋ ਸੀਗਾ ਉਹਦੀ ਸਾਫ ਸਫਾਈ ਕਰਾਈ ਆ ਭਾਵੇਂ ਅਸੀਂ ਕੋਲੋਂ ਹੀ ਕਰਵਾਈ ਆ ਉਹਨੂੰ ਆਪਾਂ ਬਿਮਾਰੀਆਂ ਤੋਂ ਮੁਕਤ ਰੱਖ ਰਿਆ ਹੋਇਆ ਓਵਰਫਲੋ ਨੂੰ ਸਾਰਾ ਖਾਲੀ ਕਰਕੇ ਜੀਸੀਬੀ ਦੇ ਨਾਲ ਉਹਦੀ ਸਾਫ ਸਫਾਈ ਕਰਾਈ ਆ ਆਪਾਂ ਇੱਕ ਸੋਇਲਡ ਵੇਸਟ ਬਣਾ ਕੇ ਦਿੱਤਾ ਆ ਘਰ ਘਰ ਦੇ ਬਾਹਰ ਡੰਪਰ ਲਾਵਾਂਗੇ ਜਿੰਨਾ ਕੂੜਾ ਹੋਏਗਾ ਡਸਟਬਿਨ ਲਾ ਕੇ ਗਿੱਲਾ ਕੂੜਾ ਸੁੱਕਾ ਕੂੜਾ ਉਹ ਡੰਪਰ ਵਿੱਚ ਸੁੱਟ ਕੇ ਉਹਦੀ ਖਾਦੇ ਤਿਆਰ ਕੀਤੀ ਜਾਏਗੀ ਸੋਇਲਡ ਵੇਸਟ ਬਣ ਕੇ ਤਿਆਰ ਹੋ ਚੁੱਕਾ ਆ ਡਸਟਬਿਨ ਲੋਣੇ ਬਾਕੀ ਨੇ ਪਿੰਡ ਦੇ ਸਖ ਸੂਲ ਤੁਨ ਲੈ ਕੇ ਲਟਾਂ ਦੀ ਬਹੁਤ ਸਮੱਸਿਆ ਸੀ ਰਾਤੀ ਕਿਨੇਰਾ ਹੁੰਦਾ ਆ 25 ਲਟਾਂ ਲਾ ਕੇ ਦਿੱਤੀਆਂ ਗਈਆਂ ਨੇ ਪਿੰਡ ਦੇ ਮੋੜ ਦੇ ਉੱਤੇ ਲਾਈਟ ਲੱਗੀ ਹੋਈ ਹੈ ਜੀ ਇਸ ਤੋਂ ਬਾਅਦ ਗਰਾਉਂਡ ਬਣਾਵਾਂਗੇ ਜੋ-ਜੋ ਸਰਕਾਰ ਵੱਲੋਂ ਸੁੱਖ-ਸੁਹਲਤਾਂ ਮਿਲਦੀਆਂ ਜਾਣਗੀਆਂ ਪਿੱਛੋਂ ਸਾਰੇ ਪਿੰਦੇ ਜਾਣਗੇ ਆਪਾਂ ਨਾਲ ਦੀ ਨਾਲ ਹੀ ਪਿੰਡ ਦਾ ਵਿਕਾਸ ਕੀਤਾ ਜਾਵੇਗਾ ਜਿਹੜਾ ਡਵੈਲਪਮੈਂਟ ਦੇ ਬਾਬਾ ਤੁਹਾਨੂੰ ਪੰਜੇ ਚਲਾ ਸੇਵਾਦਾਰਾਂ ਦਾ ਮੁਖਰਤਾ ਮਨ ਮੁਖਰ ਤੁਹਾਡੇ ਸਿਰ ਤੇ ਸਮਝਿਆ ਪਾ ਸਿੱਤੋ ਕੋਈ ਮੈਸੇਜ ਕੀ ਹੈ ਤੁਹਾਡਾ ਦੇਖੋ ਜੀ ਮੈਂ ਇਕੱਲਾ ਹੀ ਸਰਪੰਚ ਨਹੀਂ ਸਾਡੇ ਪਿੰਡ ਦਾ ਇਕੱਲਾ-ਇਕੱਲਾ ਵੋਟਰ ਸਾਰੇ ਹੀ ਸਰਪੰਚ ਨੇ ਤੇ ਅਸੀਂ ਜੋ ਵੀ ਪਿੰਡ ਦਾ ਕੰਮ ਕਰਾਂਗੇ ਸਾਰੇ ਪਿੰਡ ਦੀ ਸਲਾਹ ਦੇ ਨਾਲ ਬੈਠ ਕੇ ਫਿਰ ਕੀਤਾ ਜਾਵੇਗਾ